ਡੌਨ ਨੇ ਸਵਾਲ ਪੁੱਛਿਆ, "ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਦ ਨਾਈਨਥ ਕਨਫਿਗਰੇਸ਼ਨ ਨਾਂ ਦੀ ਫ਼ਿਲਮ ਤੋਂ ਜਾਣੂ ਹੋ?" ਰਾ ਨੇ ਕਿਹਾ, "ਅਸੀਂ ਤੁਹਾਡੇ ਦਿਮਾਗ ਪਰਿਸਰ ਨੂੰ ਸਕੈਨ ਕਰਦੇ ਹਾਂ ਅਤੇ ਇਸ ਸੰਰਚਨਾ, ਦ ਨਾਈਨਥ ਕਨਫਿਗਰੇਸ਼ਨ ਨੂੰ ਵੇਖਦੇ ਹਾਂ।" ਡੌਨ ਨੇ ਕਿਹਾ, "ਇਹ ਫ਼ਿਲਮ ਉਸ ਬਿੰਦੂ ਨੂੰ ਉਭਾਰਦੀ ਹੈ ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ। ਇੱਕ ਕਰਨਲ ਨੂੰ ਇੱਕ ਫ਼ੈਸਲਾ ਲੈਣਾ ਪਿਆ। ਮੈਂ ਉਸਦੇ ਝੁਕਾਅ ਬਾਰੇ ਸੋਚ ਰਿਹਾ ਸੀ। ਤੁਸੀਂ ਕਹਿ ਸਕਦੇ ਹੋ ਕਿ ਉਹ ਨਕਾਰਾਤਮਕ ਤਾਕਤਾਂ ਅੱਗੇ ਝੁਕ ਸਕਦਾ ਸੀ, ਪਰ ਉਸਨੇ ਆਪਣੇ ਦੋਸਤ ਦੀ ਰੱਖਿਆ ਕਰਨ ਦੀ ਚੋਣ ਕੀਤੀ। ਕੀ ਤੁਹਾਡੇ ਲਈ ਇਹ ਅੰਦਾਜ਼ਾ ਲਾਉਣਾ ਸੰਭਵ ਹੈ ਕਿ ਕਿਹੜਾ ਕਿਰਿਆ-ਕਲਾਪ ਵਧੇਰੇ ਸਕਾਰਾਤਮਕ ਝੁਕਾਅ ਵਾਲਾ ਹੁੰਦਾ, ਇੱਕ ਸਕਾਰਾਤਮਕ ਝੁਕਾਅ ਵਾਲੀ ਇਕਾਈ ਦੀ ਰੱਖਿਆ ਕਰਨਾ ਜਾਂ ਨਕਾਰਾਤਮਕ ਝੁਕਾਅ ਵਾਲੀ ਇਕਾਈ ਵੱਲੋਂ ਦਬਾਅ ਨੂੰ ਸਵੀਕਾਰ ਕਰ ਲੈਣਾ?" ਰਾ ਨੇ ਕਿਹਾ, "ਇਹ ਸਵਾਲ ਚੌਥੀ ਘਣਤਾ ਅਤੇ ਤੁਹਾਡੀ ਆਪਣੀ ਘਣਤਾ ਦੀ ਗੱਲ ਕਰਦਾ ਹੈ ਅਤੇ ਇਸਦਾ ਉੱਤਰ ਸਭ ਤੋਂ ਵਧੀਆ ਤਰੀਕੇ ਨਾਲ ਯੇਸ਼ੂਆ, ਜਿਸਨੂੰ ਤੁਸੀਂ ਜੀਸਸ ਕਹਿੰਦੇ ਹੋ, ਦੀ ਕਾਰਵਾਈ ਰਾਹੀਂ ਸਮਝਿਆ ਜਾ ਸਕਦਾ ਹੈ। ਇਹ ਇਕਾਈ ਆਪਣੇ ਦੋਸਤਾਂ ਵੱਲੋਂ ਰੱਖਿਆ ਕੀਤੀ ਜਾਣੀ ਸੀ, ਪਰ ਉਸਨੇ ਆਪਣੇ ਦੋਸਤਾਂ ਨੂੰ ਤਲਵਾਰ ਹਟਾਉਣ ਲਈ ਕਿਹਾ। ਫਿਰ ਉਸਨੇ ਆਪਣੇ ਆਪ ਨੂੰ ਸਰੀਰਕ ਮੌਤ ਵਾਸਤੇ ਸਮਰਪਿਤ ਕਰ ਦਿੱਤਾ। ਦੂਜੇ ਸਵੈ ਜਾਂ ਅਦਰ ਸੈਲਫ ਦੀ ਰੱਖਿਆ ਕਰਨ ਦੀ ਪ੍ਰੇਰਣਾ ਚੌਥੀ ਘਣਤਾ ਤੱਕ ਜਾਰੀ ਰਹਿੰਦੀ ਹੈ, ਜੋ ਕਿ ਦਇਆ ਨਾਲ ਭਰਪੂਰ ਘਣਤਾ ਹੈ। ਇਸ ਤੋਂ ਵੱਧ ਅਸੀਂ ਨਾ ਤਾਂ ਕੁਝ ਕਹਿ ਸਕਦੇ ਹਾਂ ਅਤੇ ਨਾ ਹੀ ਕਹਿਣ ਦੀ ਜ਼ਰੂਰਤ ਹੈ।" ਡੌਨ ਨੇ ਧੰਨਵਾਦ ਕੀਤਾ ਤੇ ਕਿਹਾ, "ਜਿਵੇਂ-ਜਿਵੇਂ ਅਸੀਂ ਇਸ ਮਾਸਟਰ ਚੱਕਰ ਦੇ ਅਖੀਰ ਨੇੜੇ ਪਹੁੰਚ ਰਹੇ ਹਾਂ, ਸੰਭਵ ਹੈ ਕਿ ਇਕਾਈਆਂ ਲਈ ਉਤਪ੍ਰੇਰਕ ਦੀ ਮਾਤਰਾ ਵਧ ਜਾਵੇ। ਮੈਂ ਜਾਣਨਾ ਚਾਹੁੰਦਾ ਹਾਂ ਕਿ ਜੇਕਰ ਗ੍ਰਹਿ ਦੀ ਕੰਪਨ ਜਾਂ ਵਾਈਬ੍ਰੇਸ਼ਨ ਚੌਥੀ ਘਣਤਾ ਦੀ ਕੰਪਨ ਦੇ ਨਾਲ ਕੁਝ ਹੱਦ ਤੱਕ ਮਿਲਦੀ ਨਹੀਂ ਤੇ ਪ੍ਰੇਰਕ ਵਧ ਜਾਂਦਾ ਹੈ, ਤਾਂ ਕੀ ਇਸ ਨਾਲ ਵਧੇਰੇ ਧਰੁਵੀਕਰਨ ਹੋਵੇਗਾ, ਜਿਸ ਨਾਲ ਥੋੜ੍ਹੀ ਵੱਧ ਹਾਰਵੈਸਟ ਹੋ ਸਕੇ?" ਰਾ ਨੇ ਕਿਹਾ, "ਇਸ ਪ੍ਰਸ਼ਨ ਦਾ ਉੱਤਰ ਦੋ ਭਾਗਾਂ ਵਿੱਚ ਦਿੱਤਾ ਜਾਏਗਾ। ਸਭ ਤੋਂ ਪਹਿਲਾਂ, ਗ੍ਰਹਿਆਂ ਦੀ ਤਬਾਹੀ, ਜਿਵੇਂ ਕਿ ਤੁਸੀਂ ਇਹਨਾਂ ਨੂੰ ਕਹਿ ਸਕਦੇ ਹੋ, ਹਾਰਵੈਸਟ ਦੇ ਲਈ ਸਚੇਤ ਰੂਪ ਨਾਲ ਪ੍ਰੋਗਰਾਮ ਕੀਤੇ ਗਏ ਉਤਪ੍ਰੇਰਕ ਦੇ ਬਜਾਏ ਜਟਲ ਫ਼ਸਲ ਦਾ ਇੱਕ ਨਮੂਨਾ ਹੈ। ਇਸ ਪ੍ਰਕਾਰ ਅਸੀਂ ਖੁਦ ਨੂੰ ਇਸ ਨਾਲ ਚਿੰਤਤ ਨਹੀਂ ਕਰਦੇ, ਕਿਉਂਕਿ ਜਾਗਰੂਕ ਉਤਪ੍ਰੇਰਕਾਂ ਦੀ ਬਜਾਏ ਇਹ ਰੈਂਡਮ ਹੈ, ਜਿਵੇਂ ਕਿ ਅਸੀਂ ਇਹ ਸੂਚਨਾਵਾਂ ਦੇ ਕੇ ਇੱਕ ਜਾਗਰੂਕ ਉਤਪ੍ਰੇਰਕ ਉਪਲਬਧ ਕਰਵਾ ਰਹੇ ਹਾਂ। ਦੂਜਾ ਭਾਗ, ਧਰਤੀ ਉੱਤੇ ਜੋ ਤਬਦੀਲੀਆਂ ਆ ਰਹੀਆਂ ਹਨ, ਉਹ ਰੈਂਡਮ ਹਨ।
ਇਸ ਕਰਕੇ ਉਹਨਾਂ ਦੇ ਨਤੀਜੇ ਵੀ ਰੈਂਡਮ ਹੀ ਹੁੰਦੇ ਹਨ। ਕਈ ਵਾਰ ਇਹ ਚੰਗੀ ਜਾਂ ਮਾੜੀ ਦਿਸ਼ਾ ਵੱਲ ਵੀ ਜਾ ਸਕਦੇ ਹਨ, ਪਰ ਜੋ ਹੋਣਾ ਹੈ ਉਹ ਹੋਵੇਗਾ। ਅਸਲ ਸਚੇਤ ਉਤਪ੍ਰੇਰਕ ਧਰਤੀ ਦੀ ਤਬਦੀਲੀ ਨਾਲ ਨਹੀਂ ਬਲਕਿ ਉਹਨਾਂ ਲੋਕਾਂ ਨਾਲ ਜੁੜਿਆ ਹੁੰਦਾ ਹੈ ਜੋ ਇਸ ਸਮੇਂ ਜਨਮ ਲੈ ਰਹੇ ਹਨ ਅਤੇ ਆਪਣੇ ਜੀਵਨ ਦੇ ਅਨੁਭਵਾਂ ਰਾਹੀਂ ਹਾਰਵੈਸਟ ਯੋਗ ਬਣ ਸਕਦੇ ਹਨ। ਡੌਨ ਨੇ ਪੁੱਛਿਆ, ਕੀ ਇਸ ਸੀਨੀਅਰਿਟੀ ਸਿਸਟਮ ਦਾ ਉਪਯੋਗ ਆਪਣੀ ਸੇਵਾ ਯਾਨੀ ਕਿ ਸਰਵਿਸ ਟੂ ਸੈਲਫ ਪੱਖ 'ਤੇ ਫਸਲ ਯੋਗ ਹਾਰਵੈਸਟਏਬਲ ਬਣਨ ਲਈ ਵੀ ਵਰਤੀ ਜਾਂਦੀ ਹੈ? ਰਾ ਨੇ ਕਿਹਾ, ਹਾਂ, ਇਹ ਸਹੀ ਹੈ। ਤੁਸੀਂ ਇੱਕ ਹੋਰ ਪੂਰਾ ਪ੍ਰਸ਼ਨ ਪੁੱਛ ਸਕਦੇ ਹੋ। ਡੌਨ ਨੇ ਕਿਹਾ, ਠੀਕ ਹੈ, ਮੈਂ ਜੋ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਉਹਨਾਂ ਸਾਰੇ ਮੁੱਖ ਤਰੀਕਿਆਂ ਦੀ ਸੂਚੀ ਦਿਓ ਜੋ ਉਤਪ੍ਰੇਰਕ ਅਨੁਭਵ ਪ੍ਰਦਾਨ ਕਰਨ ਲਈ ਬਣਾਏ ਗਏ ਹਨ, ਪਰ ਇਹਨਾਂ ਵਿੱਚ ਹੋਰ ਸਵੈ ਜਾਂ ਅਦਰ ਸੈਲਫ ਨਾਲ ਸੰਪਰਕ ਸ਼ਾਮਿਲ ਨਾ ਹੋਵੇ। ਇਹ ਪਹਿਲਾ ਭਾਗ ਹੈ। ਰਾ ਨੇ ਕਿਹਾ, ਅਸੀਂ ਤੁਹਾਡੇ ਸਵਾਲ ਤੋਂ ਸਮਝਦੇ ਹਾਂ ਕਿ ਤੁਸੀਂ ਜਾਣਦੇ ਹੋ, ਤੀਜੀ ਘਣਤਾ ਵਿੱਚ ਉਤਪ੍ਰੇਰਕ ਅਨੁਭਵ ਲਈ ਮੁੱਖ ਤਰੀਕਾ ਅਦਰ ਸੈਲਫ ਹੀ ਹੈ। ਇਸ ਦੀ ਸੂਚੀ ਇਸ ਤਰ੍ਹਾਂ ਹੈ। ਨੰਬਰ 1, ਸਿਰਜਣਹਾਰ ਦਾ ਬ੍ਰਹਿਮੰਡ। ਨੰਬਰ 2, ਆਪ ਤੁਸੀਂ ਖੁਦ ਹੋ। ਡੌਨ ਨੇ ਕਿਹਾ, ਕੀ ਤੁਸੀਂ ਇਸ ਨੂੰ ਗਹਿਰਾਈ ਨਾਲ ਸਮਝਾ ਸਕਦੇ ਹੋ ਜਾਂ ਉਹਨਾਂ ਮਾਧਿਅਮਾਂ ਨੂੰ ਸੂਚੀਬੱਧ ਕਰ ਸਕਦੇ ਹੋ ਜਿਸ ਨਾਲ ਆਪ ਅਨੁਭਵ ਪੈਦਾ ਕਰਨ ਲਈ ਇਹ ਮਾਧਿਅਮ ਕੰਮ ਕਰਦੇ ਹਨ? ਰਾ ਨੇ ਕਿਹਾ, ਆਪ ਅਪ੍ਰਕਾਸ਼ਿਤ ਯਾਨੀ ਕਿ ਸੈਲਫ ਅਨਮੈਨੀਫੈਸਟਡ। ਨੰਬਰ 2, ਆਪ ਅਤੇ ਸਮਾਜਿਕ ਆਪ ਜੋ ਖੁਦ ਅਤੇ ਅਦਰ ਸੈਲਫ ਦੁਆਰਾ ਬਣਾਇਆ ਗਿਆ ਹੈ। ਆਪ ਅਤੇ ਉਹ ਉਪਕਰਣ, ਗੈਜਟਸ, ਖਿਡੌਣੇ, ਟੌਇਜ਼ ਅਤੇ ਮਨੋਰੰਜਨ, ਅਮਿਊਜ਼ਮੈਂਟਸ ਜਿਨ੍ਹਾਂ ਨੂੰ ਖੁਦ ਜਾਂ ਅਦਰ ਸੈਲਫ ਨੇ ਬਣਾਇਆ ਹੈ। ਆਪ ਦੀ ਉਹ ਸੰਬੰਧਤਾ, ਰਿਲੇਸ਼ਨਸ਼ਿਪ ਜੋ ਤੁਸੀਂ ਜੰਗ ਅਤੇ ਜੰਗ ਦੀਆਂ ਅਫਵਾਹਾਂ ਕਹਿ ਸਕਦੇ ਹੋ। ਡੌਨ ਨੇ ਕਿਹਾ, ਮੈਂ ਸੋਚ ਰਿਹਾ ਸੀ ਕਿ ਸ਼ਾਇਦ ਸਰੀਰਕ ਦਰਦ ਵੀ ਉਤਪ੍ਰੇਰਕ ਹੋ ਸਕਦਾ ਹੈ। ਕੀ ਇਹ ਇਸ ਸ਼੍ਰੇਣੀ ਹੇਠ ਆਉਂਦਾ ਹੈ? ਰਾ ਨੇ ਕਿਹਾ, ਇਹ ਸਹੀ ਹੈ। ਇਹ ਅਪ੍ਰਕਾਸ਼ਿਤ ਆਪ ਯਾਨੀ ਕਿ ਅਨਮੈਨੀਫੈਸਟਡ ਸੈਲਫ ਹੇਠ ਆਉਂਦਾ ਹੈ, ਜੋ ਕਿ ਉਹ ਆਪ ਹੈ ਜਿਸ ਨੂੰ ਮੌਜੂਦਾ ਹੋਣ ਦਾ ਕੰਮ ਕਰਨ ਲਈ ਹੋਰ ਸਵੈ, ਅਦਰ ਸੈਲਫ ਦੀ ਜ਼ਰੂਰਤ ਨਹੀਂ ਹੁੰਦੀ। ਡੌਨ ਨੇ ਪੁੱਛਿਆ, ਕੀ ਸਾਡੇ ਕੋਲ ਇੰਨਾ ਕੁ ਸਮਾਂ ਬਾਕੀ ਹੈ ਜੋ ਅਸੀਂ ਇਸ ਪ੍ਰਸ਼ਨ ਦੇ ਦੂਜੇ ਭਾਗ ਨੂੰ ਪੁੱਛ ਸਕੀਏ, ਜੋ ਕਿ ਉਹ ਸਾਰੇ ਮੁੱਖ ਤਰੀਕਿਆਂ ਦੀ ਸੂਚੀ ਬਣਾਉਣ ਬਾਰੇ ਹੈ ਜੋ ਉਤਪ੍ਰੇਰਕ ਪ੍ਰਦਾਨ ਕਰਦੇ ਹਨ ਜਿਨ੍ਹਾਂ ਵਿੱਚ ਅਦਰ ਸੈਲਫ ਨਾਲ ਸੰਪਰਕ ਸ਼ਾਮਿਲ ਹੁੰਦਾ ਹੈ? ਰਾ ਨੇ ਕਿਹਾ, ਤੁਹਾਡੇ ਕੋਲ ਇਸ ਲਈ ਕਾਫ਼ੀ ਸਮਾਂ ਹੈ ਕਿਉਂਕਿ ਅਸੀਂ ਇਸ ਸੂਚੀ ਨੂੰ ਦੋ ਤਰੀਕਿਆਂ ਨਾਲ ਪੇਸ਼ ਕਰ ਸਕਦੇ ਹਾਂ। ਨੰਬਰ 1, ਅਸੀਂ ਅਨੰਤ ਤੱਕ ਗੱਲ ਕਰ ਸਕਦੇ ਹਾਂ। ਨੰਬਰ 2, ਜਾਂ ਅਸੀਂ ਸਿੱਧੇ ਇਹ ਕਹਿ ਸਕਦੇ ਹਾਂ ਕਿ ਆਪ ਅਤੇ ਹੋਰ ਆਪ ਸੈਲਫ ਐਂਡ ਅਦਰ ਸੈਲਫ ਵਿਚਕਾਰ ਹੋਣ ਵਾਲੀ ਹਰ ਮੂਲਕ ਗਤੀਵਿਧੀ ਵਿੱਚ ਉਤਪ੍ਰੇਰਕ ਦੀ ਸੰਭਾਵਨਾ ਹੁੰਦੀ ਹੈ। ਇਹ ਸੰਭਾਵਨਾ ਆਪ ਅਤੇ ਹੋਰ ਸਵੈ ਵਿੱਚ ਮੌਜੂਦ ਵਿਅਕਤੀਗਤ ਅੰਤਰ 'ਤੇ ਆਧਾਰਿਤ ਹੁੰਦੀ ਹੈ। ਇਹ ਸਭ ਸਿਰਜਣਹਾਰ ਦੀ ਹਮੇਸ਼ਾ ਮੌਜੂਦ ਸੱਚਾਈ ਵੱਲੋਂ ਸੰਤੁਲਿਤ ਅਤੇ ਆਧਾਰਿਤ ਹੁੰਦੀ ਹੈ, ਜੋ ਕਿ ਆਪ ਵੀ ਹੈ ਅਤੇ ਅਦਰ ਸੈਲਫ ਵੀ। ਜੇਕਰ ਤੁਸੀਂ ਕਿਸੇ ਖਾਸ ਜਾਣਕਾਰੀ ਦੀ ਮੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੁੱਛ ਸਕਦੇ ਹੋ। ਡੌਨ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਫਿਲਹਾਲ ਲਈ ਇਹ ਕਾਫ਼ੀ ਹੈ। ਰਾ ਨੇ ਕਿਹਾ, ਕੀ ਤੁਸੀਂ ਬੰਦ ਕਰਨ ਤੋਂ ਪਹਿਲਾਂ ਕੋਈ ਛੋਟਾ ਸਵਾਲ ਪੁੱਛਣਾ ਚਾਹੁੰਦੇ ਹੋ? ਡੌਨ ਨੇ ਕਿਹਾ, ਹਾਂ, ਇੱਕ ਸਵਾਲ ਹੈ ਕਿ ਚੌਥੀ ਘਣਤਾ ਵਿੱਚ ਦਾਖਲ ਹੋ ਰਹੀ ਸਕਾਰਾਤਮਕ ਅਤੇ ਨਕਾਰਾਤਮਕ ਜੀਵ ਇਕਾਈਆਂ ਦੇ ਵਾਇਲਟ ਰੇ ਦੀ ਗਤੀਵਿਧੀ ਵਿੱਚ ਕੋਈ ਅੰਤਰ ਹੁੰਦਾ ਹੈ? ਰਾ ਨੇ ਕਿਹਾ, ਇਹ ਸਹੀ ਹੈ। ਚੌਥੀ ਘਣਤਾ ਸਕਾਰਾਤਮਕ ਦੀ ਵਾਇਲਟ ਰੇ ਜਾਂ ਕਰਾਊਨ ਚੱਕਰ ਹਰੇ, ਨੀਲੇ ਅਤੇ ਇੰਡੀਗੋ ਰੰਗਤ ਨਾਲ ਰੰਗਿਆ ਹੋਵੇਗਾ। ਇਹ ਇੰਦਰਧਨੁਸ਼ ਜਾਂ ਪ੍ਰਿਜ਼ਮ ਵਾਂਗ ਦਿਖ ਸਕਦਾ ਹੈ, ਜਿਸ ਵਿੱਚ ਹਰ ਕਿਰਨ ਸਾਫ਼ ਅਤੇ ਵੱਖਰੀ ਹੁੰਦੀ ਹੈ। ਚੌਥੀ ਘਣਤਾ ਨਕਾਰਾਤਮਕ ਦੀ ਵਾਇਲਟ ਰੇ ਜਾਂ ਕਰਾਊਨ ਚੱਕਰਾ ਲਾਲ, ਸੰਤਰੀ ਅਤੇ ਪੀਲੇ ਰੰਗ ਨਾਲ ਮੈਲੀ ਹੋਵੇਗੀ। ਇਹ ਕਿਰਨ ਹਲਕੀ ਜਾਂ ਅਸਪਸ਼ਟ ਹੁੰਦੀਆਂ ਹਨ, ਜਿਵੇਂ ਕਿ ਇੱਕ ਧੁੰਦਲੇ ਰੰਗ ਦੀ ਪਰਤ। ਡੌਨ ਨੇ ਪੁੱਛਿਆ, ਪੰਜਵੀਂ ਅਤੇ ਛੇਵੀਂ ਘਣਤਾ ਦੀਆਂ ਕਿਰਨਾਂ ਕਿਵੇਂ ਵਿਖਣਗੀਆਂ? ਰਾ ਨੇ ਕਿਹਾ, ਅਸੀਂ ਇਸ ਬਾਰੇ ਸਿਰਫ਼ ਅੰਦਾਜ਼ਨ ਹੀ ਗੱਲ ਕਰ ਸਕਦੇ ਹਾਂ, ਪਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਸਮਝੋਗੇ ਕਿ ਹਰ ਘਣਤਾ ਦੀ ਰੰਗ ਸੰਰਚਨਾ ਵੱਖਰੀ ਹੁੰਦੀ ਹੈ। ਪੰਜਵੀਂ ਘਣਤਾ ਦੀ ਕਿਰਨ, ਇਹ ਬਹੁਤ ਸਫੇਦ ਕੰਪਨ ਵਿੱਚ ਹੁੰਦੀ ਹੈ। ਛੇਵੀਂ ਘਣਤਾ ਦੀ ਕਿਰਨ, ਇਹ ਚਿੱਟੇਪਣ ਵਿੱਚ ਸੁਨਹਿਰੀ ਗੁਣ ਰੱਖਦੀ ਹੈ। ਇਹ ਸੁਨਹਿਰੀ ਰੰਗਤ ਤੁਹਾਡੇ ਸਪੈਕਟ੍ਰਮ ਵਿੱਚ ਨਹੀਂ ਆਉਂਦਾ, ਪਰ ਇਹ ਜਿਉਂਦਾ ਦਿਸਦਾ ਹੈ। ਇਹ ਚੌਥੀ ਘਣਤਾ ਵਿੱਚ ਸਿੱਖੀ ਹੋਈ ਕਰੁਣਾ ਨੂੰ ਗਿਆਨ ਵਿੱਚ ਮਿਲਾਉਂਦੀ ਹੈ। ਫਿਰ ਛੇਵੀਂ ਘਣਤਾ ਵਿੱਚ ਗਿਆਨ ਮੁੜ ਏਕਤਾ ਵਾਲੀ ਦਇਆ ਵਿੱਚ ਮਿਲਾਉਂਦਾ ਹੈ। ਡੌਨ ਨੇ ਪੁੱਛਿਆ, ਫਿਰ ਮੈਂ ਜਾਣਨਾ ਚਾਹੁੰਦਾ ਹਾਂ ਕਿ ਅਸੀਂ ਕੁਝ ਕਰ ਸਕਦੇ ਹਾਂ ਤਾਂ ਜੋ ਇੰਸਟਰੂਮੈਂਟ ਯਾਨੀ ਕਿ ਕਾਰਲਾ ਨੂੰ ਹੋਰ ਆਰਾਮਦਾਇਕ ਬਣਾਇਆ ਜਾ ਸਕੇ? ਰਾ ਨੇ ਕਿਹਾ, ਇਹ ਸਭ ਕੁਝ ਠੀਕ ਹੈ ਕਿਉਂਕਿ ਤੁਸੀਂ ਸਾਵਧਾਨ ਰਹਿਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਸ ਲਈ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ।